Jan Hetaishi, T R P नहीं भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਪਿੰਡ ਜੰਡਿਆਲੀ ਔਰ ਇੰਪਾਇਰ ਹਾਰਸ ਕੱਪ ਦੋ ਹਜ਼ਾਰ ਪੱਚੀ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਘੋੜੇ ਪ੍ਰੇਮੀ ਜਿਹੜੇ ਹੈਗੇ ਇੱਥੇ ਆਪਣੇ ਆਪਣੇ ਘੋੜਿਆਂ ਨੂੰ ਲੈ ਕੇ ਡਿਸਪਲੇ ਕਰ ਰਹੇ ਆ, ਉਹਨਾਂ ਦੇ ਕਰਤੱਵਾਂ ਨੂੰ ਡਿਸਪਲੇ ਕੀਤਾ ਜਾ ਰਿਹਾ ਔਰ ਜਿਹੜੇ ਘੋੜਿਆਂ ਦੇ ਨੂੰ ਘੋੜਿਆਂ ਦੇ ਪ੍ਰੇਮੀਆਂ ਦੀ ਘੋੜਿਆਂ ਦੇ ਪ੍ਰਤੀ ਜਿਹੜੀ ਖਿੱਚ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਰ ਘੋੜਾ ਇੱਕ ਤੋਂ ਇੱਕ ਬਾ ਕਮਾਲ ਹੈ। ਸੋ ਲਾਈਵ ਤਸਵੀਰਾਂ ਦੇ ਵਿੱਚ ਇਸ ਟਾਈਮ ਅਸੀਂ ਲੱਗੀਆਂ ਹੋਏ ਹਾਂ। ਸੋ ਗੱਲਬਾਤ ਕਰਾਂਗੇ ਇਸ ਟਾਈਮ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਸ ਟਾਈਮ ਘੋੜਿਆਂ ਦਾ ਆਪਸ ਦੇ ਵਿੱਚ ਜਿਹੜਾ ਹੈਗਾ ਇਹ ਮਿਲਾਪ ਵੀ ਕਰਾਇਆ ਜਾਂਦਾ ਹੈ। ਸੋ ਲਾਈਵ ਤਸਵੀਰਾਂ, ਇਹ ਸਭ ਤੋਂ ਜਿਹੜਾ ਤੁਸੀਂ ਇਸ ਟਾਈਮ ਦੇਖ ਰਹੇ ਹੋ ਸੀਨ, ਇਹ ਸਭ ਤੋਂ ਜਿਹੜਾ ਰੇਅਰ ਸੀਨ ਹੁੰਦਾ ਹੈਗਾ ਜਿਹੜਾ ਕਿ ਘੋੜਿਆਂ ਦੇ ਵਿੱਚ ਹੁੰਦਾ, ਘੋੜਿਆਂ ਨੂੰ ਘੋੜਿਆਂ ਦੇ ਨਾਲ ਆਪਸ 'ਚ ਜਿਹੜਾ ਮਿਲਾਪ ਕਰਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਆਪਸ 'ਚ ਦੋਨੋਂ ਇਹਨਾਂ ਨੂੰ ਕਹਿੰਦੇ ਕਿ ਆਪਸ 'ਚ ਇਹਨਾਂ ਦਾ ਜੀ ਇਹ ਇੱਕ ਦੂਸਰੇ ਦੇ ਨਾਲ ਜਿਹੜੇ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ, ਇਸ ਟਾਈਮ ਦੀਆਂ ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਗੱਲਬਾਤ ਕਰਦੇ ਹਾਂ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਕੁਲਵੰਤ ਸਿੰਘ ਹੈ ਜੀ।
ਸਰ, ਤੁਹਾਡਾ ਸ਼ੁਭ ਨਾਮ? ਕੁਲਵੰਤ ਜੀ, ਕਿੱਥੋਂ ਹੈਗੇ ਹੋ?
ਉਰਫ ਉਰਫ ਵੈਸੇ ਸੋਨੂੰ ਕੁਲਫੀ ਵਾਲਾ।
ਅੱਛਾ, ਸੋਨੂੰ ਕੁਲਫੀ ਵਾਲਾ ਜੀ, ਬਿਲਕੁਲ, ਸ਼੍ਰੀ ਭੈਣੀ ਸਾਹਿਬ ਤੋਂ।
ਹਾਂ, ਸ੍ਰੀ ਭੈਣੀ ਸਾਹਿਬ ਤੋਂ ਜੀ।
ਸਰ, ਤੁਹਾਡਾ ਜਿਹੜਾ ਇਹ ਘੋੜਾ ਹੈ, ਕੀ ਨਾਮ ਹੈ ਇਹਦਾ?
ਇਹ ਜੀ ਇਹਦਾ ਨਾਂ ਹੈਗਾ ਉਹ ਅਲੀ ਅਲੀ ਬਾਦਸ਼ਾਹ।
ਅਲੀ ਬਾਦਸ਼ਾਹ।
ਹਾਂਜੀ ਹਾਂਜੀ
ਇਹ ਕੀ ਆਸਟ੍ਰੇਲੀਅਨ ਹੈ?
ਹਾਂਜੀ ਹਾਂਜੀ ਇਹ ਪਿਛਲੇ ਮਹੀਨੇ ਨਾ ਉਹ ਚਾਰ ਦੰਦ ਹੋ ਗਿਆ ਜੀ।
ਅੱਛਾ, ਸੋ Very good.
ਹਾਂਜੀ, ਨਵਾਂ ਨਵਾਂ ਹੀ ਹੋਇਆ ਜੀ।
ਸੋ ਫਿਰ ਪਹਿਲੀ ਵਾਰੀ ਪਾਰਟਿਸਿਪੇਟ ਕਰ ਰਹੇ ਆ ਆਸਟ੍ਰੇਲੀਅਨ ਹੋਣ ਤੋਂ ਬਾਅਦ?
ਹਾਂਜੀ, ਨਹੀਂ ਜੀ, ਇਹ ਹਾਂ ਉਸ ਤੋਂ ਬਾਅਦ ਪਹਿਲੀ ਵਾਰੀ ਆਏ ਆ ਲੈ ਕੇ।
ਹਾਂ, ਕਿਉਂਕਿ ਜੇ ਪਿਛਲੇ ਮਹੀਨੇ ਹੋਇਆ ਤਾਂ ਨਾਲ ਹੀ ਆਏ ਹੋ।
ਹਾਂ, ਪਹਿਲਾਂ ਦੋ ਦੰਦ 'ਚ ਜਿੱਤਿਆ ਹੋਇਆ, ਮਿਲਕ ਮਿਲਕੜੀ ਦੇ ਵੀ ਜਿੱਤਿਆ ਹੋਇਆ।
ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ ਹਾਂਜੀ ਇੱਥੋਂ ਵੀ ਜਿੱਤਿਆ ਜੀ, ਮੁਕਤਸਰ ਮਾਘੀ ਤੋਂ ਵੀ, ਫਰੀਦਕੋਟ ਤੋਂ ਵੀ।
ਕਿੱਥੋਂ ਜਿੱਤਿਆ ਹੋਇਆ? ਅੱਛਾ, ਵੈਰੀ Very good.
ਹਾਂਜੀ, ਉਹ ਭੋਗੀਵਾਲ ਤੋਂ ਵੀ ਜਿੱਤਿਆ ਹੋਇਆ ਜੀ।
ਸੋ ਇਹਦੀ ਕੀ ਖਾਸੀਅਤ ਕੀ ਹੈ? ਬਲੱਡ ਲਾਈਨ, ਬਲੱਡ ਲਾਈਨ ਵਗੈਰਾ ਤੇ ਵੀ ਦੱਸੋ ਇਹਦਾ ਥੋੜਾ ਜਿਹਾ ਜੀ।
ਇਹ ਪਿਓਰ ਮਾਰਵਾੜੀ ਹੈ ਜੀ, ਔਰ ਇਹਦੇ ਬਾਪ ਦਾ ਨਾਂ ਸੀ ਅਨੰਤਾ, ਤੇ ਅਨੰਤਾ ਸੀਗਾ ਰਾਜ ਪ੍ਰਹਲਾਦ ਦਾ ਜੀ, ਤੇ ਰਾਜ ਪ੍ਰਹਲਾਦ ਦਾ ਇਹ ਪੋਤਾ, ਅਲੀ ਸ਼ਾਨ ਦਾ ਪੜਪੋਤਾ।
ਪਿਓਰ ਮਾਰਵਾੜੀ, ਓਕੇ ਜੀ। ਹੂੰ ਜੀ ਜੀ ਜੀ।
ਹਾਂਜੀ।
ਸੋ ਹੋਰ ਇਹਦੀ ਕੀ ਖਾਸੀਅਤ ਹੈ ਜਿਵੇਂ ਘੋੜੇ ਦੀ?
ਖਾਸੀਅਤ ਭਾਜੀ ਤੁਸੀਂ ਆਪ ਦੇਖ ਲਓ, ਬਰੀਕੀਆਂ ਨਾਲ ਭਰਿਆ ਪਿਆ।
ਬਿਲਕੁਲ ਭਰਿਆ ਪਿਆ, ਬਿਲਕੁਲ।
ਹਾਂ, ਭਰਿਆ ਪਿਆ ਬਰੀਕੀਆਂ ਨਾਲ।
ਇਹਦੀ ਖੂਬਸੂਰਤੀ ਜਿਹੜੀ ਹੈ ਉਹ ਅਟਰੈਕਟ ਕਰਦੀ ਹੈ।
ਹਾਂਜੀ
ਤੇ
ਹਾਂਜੀ, ਕੋਈ ਜ਼ਿਆਦਾ ਖੁਰਾਕ ਨਹੀਂ ਇਹਨੂੰ ਅਸੀਂ ਪਾ ਰਹੇ।
ਅੱਛਾ
ਮੇਰੇ ਕੋਲ ਇੱਕ ਹੋਰ ਘੋੜਾ ਹੈਗਾ ਸਿਕੰਦਰ, ਉਹਦੀ ਖੁਰਾਕ ਇਹਦੇ ਤੋਂ ਦੋ ਗੁਣਾ ਤਿੰਨ ਗੁਣਾ ਜ਼ਿਆਦਾ ਹੋਊ।
ਜੀ ਜੀ, ਉਹਦੀ
ਇਹਨੂੰ ਬਿਲਕੁਲ ਨੀਰੇ ਤੇ ਰੱਖਦੇ ਆ, ਬਹੁਤ ਘੱਟ ਖਾਂਦਾ ਔਰ ਓਕੇ ਰਿਪੋਰਟ।
ਅੱਛਾ ਅੱਛਾ।
ਹਾਂ,
ਤੇ ਇਹ ਇਹ ਕਿੱਦਾਂ ਪੋਸੀਬਲ ਹੁੰਦਾ? ਤੁਸੀਂ ਆਪ ਹੀ ਦੱਸ ਰਹੇ ਹੋ, ਇੱਕ ਘੋੜੇ ਨੂੰ ਬਹੁਤ ਜ਼ਿਆਦਾ ਖੁਰਾਕ ਤੇ ਇੱਕ ਨੂੰ ਬਹੁਤ।
ਉਹ ਆਪੋ ਆਪਣਾ ਹੁੰਦਾ ਜੀ, ਕੋਈ ਕਿਸੇ ਦਾ ਕਿਸ ਤਰ੍ਹਾਂ ਦਾ ਹੁੰਦਾ।
ਬਿਲਕੁਲ
ਕਈ ਕਈ ਵੈਰਾਈਟੀਆਂ ਹੁੰਦੀਆਂ ਨੇ ਜੀ ਮਾਰਵਾੜੀ 'ਚ ਵੀ ਕਈ।
ਜੀ ਜੀ। ਤੇ
ਉਹ ਉਹ ਦੂਸਰਾ ਘੋੜਾ ਥੋੜ੍ਹਾ ਜ਼ਿਆਦਾ ਖੁੱਲ੍ਹੇ ਬਾਡੇ ਦਾ।
ਜਿਵੇਂ ਤੁਹਾਨੂੰ ਸੋਨੂੰ ਕੁਲਫੀ ਵਾਲਾ ਵੀ ਕਹਿੰਦੇ, ਸੋ ਕਿੰਨੇ ਕੁ ਜਾਨਵਰ ਤੁਸੀਂ ਰੱਖੇ ਹੋਏ ਆ ਭਾਜੀ?
ਸਾਡੀ ਸਾਡੇ ਕੋਲ ਪੰਜ ਜਾਨਵਰ ਹੈ ਜੀ।
ਪੰਜ ਜਾਨਵਰ ਹੈ।
ਹਾਂਜੀ,
ਕਿੱਦਾਂ ਸ਼ੌਕ ਪਿਆ ਤੁਹਾਨੂੰ?
ਵੀਡੀਓ ਵੇਖ ਵੇਖ ਕੇ। ਹਾਂਜੀ,
ਅੱਛਾ, ਕਿੰਨੀ ਕੁ ਦੇਰ ਤੋਂ ਰੱਖੇ ਹੋਏ ਆ?
ਇਹ ਸਵਾ ਦੋ ਸਾਲ ਹੋ ਗਏ ਜੀ।
ਚਲੋ, ਤੁਸੀਂ ਤਾਂ ਸ਼੍ਰੀ ਭੈਣੀ ਸਾਹਿਬ ਤੋਂ, ਔਰ ਭੈਣੀ ਸਾਹਿਬ ਤਾਂ ਵੈਸੇ ਹੀ ਆਪਣੇ ਆਪ 'ਚ ਇੱਕ ਕੀ ਕਹਿੰਦੇ ਆ, ਕਹਿ ਲਓ ਤੁਸੀਂ ਦਰਸ਼ਨ ਕਰਨ ਲਈ ਹੈ ਜੀ, ਧਾਰ ਧਾਰਮਿਕ ਧਾਰਮਿਕ ਸਥਾਨ ਹੈਗਾ।
ਹਾਂਜੀ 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 ਹਾਂਜੀ, ਇਤਿਹਾਸਿਕ ਜਗ੍ਹਾ ਜੀ। ਹਾਂਜੀ ਹਾਂਜੀ
ਸੋ ਉੱਥੇ ਤੁਹਾਨੂੰ ਇਹ ਸੇਵਾ ਮਿਲੀ ਘੋੜਿਆਂ ਨੂੰ ਕਰਨ ਦੀ, ਔਰ ਗੁਰੂ ਮਹਾਰਾਜ ਤਾਂ ਹਮੇਸ਼ਾ ਹੀ ਇਹ ਉਹਨਾਂ ਦੀ ਸਵਾਰੀ ਰਹੀ ਹੈ।
ਹਾਂਜੀ ਹਾਂਜੀ ਹਾਂਜੀ
ਸੋ ਕਿੱਦਾਂ ਦਾ ਜਦੋਂ ਦਾ ਇਹਦੇ ਨਾਲ ਜੁੜੇ ਹੋ, ਘੋੜਿਆਂ ਨੂੰ ਰੱਖਿਆ, ਇਹਨਾਂ ਦੀ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ, ਬਹੁਤ ਨਜ਼ਾਰਾ ਜੀ ਭਾਜੀ, ਬਹੁਤ ਸਕੂਨ ਮਿਲਦਾ।
ਅੱਛਾ, ਤੇ ਬੱਚੇ ਬੱਚੇ ਵੀ ਪਿਆਰ ਕਰਦੇ ਆ, ਘਰ ਦੀ ਫੈਮਿਲੀ ਵੀ?
ਹਾਂਜੀ, ਇਹ ਇੱਕ ਸਕੂਨ ਵਾਲੀ ਚੀਜ਼ ਆ। ਹਾਂ, ਬੱਚੇ ਤਾਂ ਸਾਡੇ ਨਾਲ ਹੀ ਰਹਿੰਦੇ ਆ ਜੀ, ਦੋਵੇਂ ਮੁੰਡੇ ਸਾਡੇ ਨਾਲ ਹੀ ਆਉਂਦੇ ਜਿੱਥੇ ਜਾਈਦਾ, ਇਹਨਾਂ ਦੇ ਨਾਲ, ਇਹਨਾਂ ਬਿਨਾਂ ਜੀ ਨਹੀਂ ਲਾਉਂਦੇ।
ਜੀ ਜੀ, ਓਕੇ।
ਹਾਂਜੀ ਹਾਂਜੀ,
ਸੋ ਬੇਸਿਕਲੀ ਹੁਣ ਜਿਵੇਂ ਅੱਜ ਇਹਨਾਂ ਦੇ ਪਾਰਟਿਸਿਪੇਟ ਕਰ ਲਿਆ ਜਾਂ ਕਰਨਾ ਹਜੇ?
ਨਹੀਂ ਅਸੀਂ ਕਰਨਾ ਜੀ, ਕਰਨਾ।
ਹਜੇ ਕਰਨਾ।
ਹਾਂਜੀ ਹਾਂਜੀ
ਸੋ ਜੇ ਗੱਲਬਾਤ ਕਰੀਏ ਤੇ ਇਹਦੀ ਹਾਈਟ ਵਗੈਰਾ ਤੇ ਵੀ ਥੋੜਾ ਜਿਹਾ ਦੱਸੋ ਜੀ।
ਹਾਂਜੀ, ਹਾਈਟ ਇਹਦੀ ਹੋ ਗਈ ਜੀ ਸਾਢੇ ਕੁ ਬਾਹਠ ਇੰਚ ਹੋ ਗਈ ਹੈ ਜੀ।
ਓਕੇ
ਹਾਂਜੀ, ਤੇ ਇਹ ਨਾਗ ਇਹਦਾ ਨਾਨਾ ਜੀ, ਨਾਗ ਘੋੜਾ।
ਜੀ।
ਹਾਂਜੀ,
ਤੇ ਇਸ ਟਾਈਮ ਇਹ ਕੀ ਕਹਿਣਾ ਚਾਹ ਰਿਹਾ ਇਸ ਟਾਈਮ? ਇਹ ਥੋੜਾ ਜਿਹਾ ਐ ਲੱਗ ਰਿਹਾ।
ਤੁਸੀਂ ਗਰਮੀ ਦੇਖ ਲਓ ਜੀ, ਨਾਗ ਵਾਲੀ ਹੈ ਜੀ।
ਓਕੇ ਓਕੇ
ਹਾਂ, ਨਾਗ ਇਹਦਾ ਨਾਨਾ, ਉਹ 'ਚ ਐਟੀਟਿਊਡ ਇਵੇਂ ਦਾ ਹੀ ਸੀਗਾ।
ਓਕੇ। ਸੋ ਐਟੀਟਿਊਡ ਵਾਲਾ ਘੋੜਾ, ਠੀਕ ਹੈ ਜੀ।
ਹਾਂਜੀ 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 ਹਾਂਜੀ, ਮੇਰਾ ਫੇਵਰੇਟ ਹੈ ਜੀ ਇਹ ਸਾਡੇ ਸਾਰੇ ਜਾਨਵਰਾਂ 'ਚ ਖੂਬਸੂਰਤੀ ਦੇ ਵਿੱਚ।
ਅੱਛਾ, ਖੂਬਸੂਰਤੀ ਕਰਕੇ।
ਹਾਂਜੀ ਹਾਂਜੀ, ਹੂੰ
ਚਲੋ, ਤੇ ਹੋਰ ਇਹਦੀ ਕੀ ਜਿਵੇਂ ਜਿਹੜੇ ਲੋਕ ਇਹਦੀ ਬਲੱਡ ਲਾਈਨ ਦੇ ਵਿੱਚ ਜਾਂ ਇਹਦੀ ਹਾਈਟ ਕਿੱਥੇ ਤੱਕ ਜਾਂਦੀ ਹੈ?
ਹਾਈਟ ਭਾਜੀ ਸਹੀ ਤਾਂ ਘੋੜੇ ਦੀ ਹਾਈਟ ਚੌਂਹਠ, ਤਰੇਹਠ, ਚੌਂਹਠ, ਪੈਂਹਠ, ਜਿਹੜੀ ਸਿਰੇ ਦੀ ਜਿਹੜੀ ਗੱਲ ਆ।
ਚੌਂਹਠ, ਬਿਲਕੁਲ ਠੀਕ ਹੈ ਜੀ।
ਕੋਈ ਕਵੇ ਮੇਰਾ ਸੱਤਰ, ਕੋਈ ਬਹੱਤਰ, ਇਹ ਸਭ ਗੱਲਾਂ।
ਨਹੀਂ ਠੀਕ
ਹਾਂ, ਜਿਹੜੀ ਅਸਲੀ ਬਰੀਡਿੰਗ ਘੋੜਾ ਕਰਦਾ ਨਾ, ਉਹ ਬਾਹਠ ਤੋਂ ਲੈ ਕੇ ਪੈਂਹਠ ਤੱਕ।
ਜੀ, ਉਹ ਇੱਥੇ ਤੱਕ ਹੀ ਹੈ, ਠੀਕ ਹੈ।
ਹਾਂ, ਉਹ ਥੋੜ੍ਹਾ ਲੋਕਾਂ ਨੇ ਇੱਕ ਦੂਜੇ ਵੱਲ ਮੇਰਾ ਚੌਂਹਠ, ਤੇਰਾ ਪੈਂਹਠ, ਤੇਰਾ ਛਿਆਹਠ, ਇਹ ਥੋੜ੍ਹਾ ਜਿਹਾ ਗਲਤ ਫਹਿਮੀ ਦੇ ਵਿੱਚ ਲੋਕਾਂ ਨੂੰ ਪਾਇਆ ਹੋਇਆ।
ਨਹੀਂ ਨਹੀਂ
ਘੋੜੇ 'ਚ ਬਰੀਕੀਆਂ ਵਹਿੰਦੇ ਨਹੀਂ, ਹਾਈਟ ਦੇਖੀ ਜਾਂਦੇ ਆ।
ਨਹੀਂ ਨਹੀਂ, ਚਲੋ।
ਹੂੰ ਹਾਂ, ਥੋੜ੍ਹਾ ਜਿਹਾ ਸਾਡੇ ਪੰਜਾਬ 'ਚ ਜ਼ਿਆਦਾ ਇਹ ਗੱਲ ਆ।
ਤੇ ਇਹ ਜਿਵੇਂ ਮਾਲਵਾੜੀ ਘੋੜਾ, ਬਿਲਕੁਲ ਠੀਕ ਹੈ।
ਹਾਂਜੀ ਹਾਂਜੀ,
ਤੇ ਜਿਹੜਾ ਮਾਲਵਾੜੀ ਘੋੜਾ ਹੈ ਜਿਹੜਾ ਇਹ, ਸੋ ਇਹਦੀ ਹੋਰ ਕਿੱਦਾਂ ਦੀਆਂ ਚੀਜ਼ਾਂ ਜਿਹੜੇ ਤੁਹਾਨੂੰ ਜਿਹੜੀ ਅੱਖ ਅਟਰੈਕਟ ਕਰਦੀਆਂ, ਜਿਵੇਂ ਤੁਸੀਂ ਕਿਹਾ ਤੁਹਾਡਾ?
ਹੂੰ ਇਹਦੀਆਂ ਅੱਖਾਂ ਵੇਖੋ ਜੀ, ਇਹਦੀਆਂ ਅੱਖਾਂ ਦੇਖੋ, ਇਹਦੇ ਕੰਨ ਦੇਖੋ ਜੀ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਠੀਕ ਹੈ ਜੀ। ਹਾਂ, ਇਹਦਾ ਮੂੰਹ ਵੇਖੋ ਕਿੰਨਾ ਬਰੀਕ ਆ।
ਹੈਂ, ਬਸ ਇਹੀ ਹੁੰਦਾ ਜੀ ਇਹਨਾਂ ਦੇ ਬਰੀਕੀਆਂ।
ਬਿਲਕੁਲ ਠੀਕ ਹੈ,
ਬਾਕੀ ਦੇ ਜਿਹੜੇ ਘੋੜਿਆਂ ਵਾਲੇ ਉਹ ਵੇਖ ਲੈਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ। ਇੱਥੇ ਲੈਣ ਦਾ ਨਾ ਤੇ ਤਕਰੀਬਨ ਇਹਦੇ ਵਿੱਚ ਤੁਹਾਨੂੰ ਦੱਸਿਆ ਵੀ ਅੱਸੀ ਨੱਬੇ ਪਰਸੈਂਟ ਬੰਦੇ ਜਾਣਕਾਰੀ ਹੁੰਦੇ ਆ, ਉਹ ਚੀਜ਼ ਪਛਾਣ ਲੈਂਦੇ ਆ ਜੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਹਾਂ, ਉਹ ਦੂਰੋਂ ਪਛਾਣ ਲੈਂਦੇ, ਬਿਲਕੁਲ।
ਹਾਂ, ਉਹਨਾਂ ਨੂੰ ਸ਼ੋਅ ਦੀ ਨਹੀਂ ਲੋੜ ਹੁੰਦੀ। ਸ਼ੋਅ ਦੇ ਵਿੱਚ ਚਾਹੇ ਘੋੜਾ ਪਹਿਲੇ ਨੰਬਰ 'ਤੇ ਆਵੇ, ਚਾਹੇ ਦਸਵੇਂ 'ਤੇ ਆਵੇ, ਚਾਹੇ ਛੇਵੇਂ 'ਤੇ ਆਵੇ, ਉਹ ਨਹੀਂ ਗੱਲ ਹੁੰਦੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਇੱਕ ਆਪਣੇ ਬੰਦਿਆਂ ਦੇ ਮਨ 'ਚ ਵਹਿਮ ਬੜਾ, ਮੇਰਾ ਘੋੜਾ ਪਹਿਲੇ ਨੰਬਰ 'ਤੇ ਆਊਗਾ ਤਾਂ ਹੀ ਆਸਟ੍ਰੇਲੀਅਨ ਬਣੂਗਾ।
ਹੂੰ ਨਹੀਂ ਨਹੀਂ ਨਹੀਂ।
ਆਸਟ੍ਰੇਲੀਅਨ ਬਣਨ ਵਾਸਤੇ ਨਾ ਸ਼ੋਅ ਜਿੱਤਣ ਦੀ ਜ਼ਰੂਰਤ ਨਹੀਂ ਹੁੰਦੀ, ਘੋੜੇ ਨੂੰ ਆਪਣੇ ਆਪ 'ਚ ਵਿਖਾਉਣਾ ਪੈਂਦਾ।
ਹੂੰ ਬਿਲਕੁਲ ਠੀਕ ਹੈ ਜੀ।
ਹਾਂ, ਤੇ ਬਾਕੀ ਤੁਸੀਂ ਸੁਣਦੇ ਰਹਿੰਦੇ ਹੋ।
ਜੀ, ਬਿਲਕੁਲ ਠੀਕ ਹੈ
ਬਾਕੀ ਮੈਂ ਤਾਂ ਕਹਿੰਦਾ ਗਾਂਹ ਤੋਂ ਵੀ ਸ਼ੋਅ ਜਿਹੜੇ ਰਲ ਮਿਲ ਕੇ ਹੋਣੇ ਚਾਹੀਦੇ ਆ। ਹੁਣ ਗਰੁੱਪ ਜ਼ਿਆਦਾ ਬਣੀ ਜਾਂਦੇ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਮੇਲਿਆਂ 'ਚ ਥੋੜ੍ਹੀ ਜਿਹੀ ਭੀੜ ਘਟਦੀ ਆ।
ਜੀ। ਜੀ,
ਮੇਲੇ ਜ਼ਿਆਦੇ, ਮੇਲੇ ਚਾਹੇ ਭਾਵੇਂ ਘੱਟ ਹੋਣ, ਸਾਰੇ ਲੋਕ ਇਕੱਠੇ ਹੋਣੇ ਚਾਹੀਦੇ ਆ।
ਬਿਲਕੁਲ ਠੀਕ ਹੈ,
ਆਪੋ ਆਪਣੇ ਘੋੜੇ ਲਿਆਓ, ਵਿਖਾਓ।
ਬਿਲਕੁਲ ਠੀਕ ਹੈ,
ਜਦੋਂ ਹੁਣ ਆਪਣਾ ਆਪਣੇ 'ਚ ਕਮੀ ਆ, ਜਦੋਂ ਇੱਕ ਬੰਦਾ ਪੰਜ ਲੱਖ ਸਪਾਂਸਰ ਕਰ ਦਿੰਦਾ, ਠੀਕ ਹੈ ਜੀ, ਕੋਈ ਚਾਰ ਲੱਖ ਕਰ ਦਿੰਦਾ, ਵੱਡੇ ਬੰਦੇ ਵਿਚਾਰੇ ਕਰ ਦਿੰਦੇ, ਉਹ ਉਹ ਗਲਤ ਨਹੀਂ ਕਰਦੇ।
ਬਿਲਕੁਲ ਜੀ। ਹਾਂ, ਹੂੰ
ਆਪਣੀ ਕਮੀ ਇਹ ਆ, ਜਿਹੜੇ ਆ ਨੋਰਮਲ ਘੋੜਿਆਂ ਵਾਲੇ ਆ, ਪੰਜ ਪੰਜ ਹਜ਼ਾਰ ਜਦੋਂ ਘੋੜੇ ਦਾ ਨੈੱਟ 'ਤੇ ਪੈ ਗਿਆ ਵੀ ਇੰਨੀ ਤਰੀਕ ਨੂੰ ਸ਼ੋਅ ਹੋਣਾ, ਆਪਣਾ ਪੰਜ ਹਜ਼ਾਰ ਦਸ ਹਜ਼ਾਰ ਜਿੰਨਾ ਵੀ ਹੋ ਸਕੇ ਹਿੱਸਾ ਪਾ ਕੇ ਸਪਾਂਸਰ ਕਰਨਾ ਚਾਹੀਦਾ।
ਹੂੰ
ਜੇ ਘੋੜਿਆਂ ਦਾ ਸ਼ੌਂਕ ਆ, ਆਪਣਾ ਹਿੱਸਾ ਪਾਉਣਾ ਚਾਹੀਦਾ।
ਬਿਲਕੁਲ ਠੀਕ ਹੈ,
ਤੇ ਫਿਰ ਇਹ ਇੱਕ ਜਾਣੇ ਤੋਂ ਪੰਜ ਲੱਖ ਲੈਣ ਦੀ ਲੋੜ ਨਹੀਂ, ਆਪੇ ਜੱਜਿੰਗ ਸਹੀ ਹੋਊਗੀ, ਠੀਕ ਹੈ ਨਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜਦੋਂ ਯਾਰ ਅਗਲੇ ਨੇ
ਸੋ ਤੁਸੀਂ ਕਹਿੰਦੇ ਕਿ ਘੋੜਿਆਂ ਦੇ ਸ਼ੋਅ ਦੇ ਵਿੱਚ ਕਿਤੇ ਨਾ ਕਿਤੇ ਜੇ ਸਪਾਂਸਰਸ਼ਿਪ ਆਉਂਦੀ ਤੇ ਉਹ,
ਆਪਣੇ ਆਮ ਬੰਦਿਆਂ ਦੀ ਬਹੁਤ ਕਮੀ ਆ। ਆਮ ਬੰਦੇ ਕਹਿੰਦੇ ਯਾਰ ਬਰੀਡਰਾਂ ਦੇ ਘੋੜੇ ਜਿੱਤਦੇ ਆ, ਭਈ ਉਹ ਸਾਂਭਦੇ ਆ,
ਹਾਂ ਬਿਲਕੁਲ, ਉਹ ਖੁਰਾਕ ਉੱਦਾਂ ਦੀ ਦਿੰਦੇ ਆ, ਦੇਖ ਰੇਖ ਕਰਦੇ ਆ ਜੀ।
ਸਾਂਭਦੇ। ਆਮ ਬੰਦਿਆਂ ਨੂੰ ਘਰਾਂ ਦੇ ਵਿੱਚ ਪਤਾ ਨਹੀਂ। ਹਾਂ, ਪਹਿਲਾਂ ਤਜਰਬਾ ਸਿੱਖਣਾ ਚਾਹੀਦਾ।
ਸੋਨੂ ਜੀ, ਤੁਹਾਨੂੰ ਸੋਨੂ ਕੁਲਫੀ ਵਾਲਾ ਕਿਉਂ ਕਹਿੰਦੇ?
ਭਾਈ ਸਾਡੇ ਸਾਡਾ ਕੁਲਫੀਆਂ ਦਾ ਕੰਮ ਹੈ, ਸਾਡੀ ਸਪਲਾਈ ਸਾਰੇ ਪੰਜਾਬ ਹਰਿਆਣੇ 'ਚ,
ਅੱਛਾ, ਜਿਹੜੇ ਜਿਹੜੀ ਉਹ ਜਿੰਨੀ ਅਸੀਂ ਭੈਣੀ ਸਾਹਿਬ ਵਾਲੀ ਕੁਲਫੀਆਂ ਖਾਂਦੇ, ਉਹ ਸਭ ਤੁਹਾਡੀਆਂ ਹੈਗੀਆਂ ਤਕਰੀਬਨ ਸਾਰੇ
ਹਾਂ ਤਕਰੀਬਨ ਸਾਡੀਆਂ ਜੀ। ਹਾਂ, ਅਸੀਂ ਉਹਦੇ 'ਚ ਵੇਖੋ ਸੋਨੂੰ ਰੈਪਰ ਲੱਗਿਆ ਹੁਣ ਆਪਣਾ।
ਜੀ। ਉਹ ਫਿਰ ਤੁਸੀਂ ਹੋ।
ਹਾਂਜੀ ਹਾਂਜੀ, ਪਤਾ ਲੱਗ ਜਾਂਦਾ।
ਚਲੋ ਅਗਲੀ ਵਾਰੀ ਖਾਵਾਂਗੇ ਤੇ ਤੁਹਾਨੂੰ ਯਾਦ ਕਰਾਂਗੇ।
ਹਾਂ, ਜ਼ਰੂਰ ਖਵਾਵਾਂਗੇ ਜੀ।
ਧੰਨਵਾਦ ਜੀ, ਧੰਨਵਾਦ ਜੀ।
ਠੀਕ ਹੈ ਜੀ, ਓਕੇ ਜੀ।
ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਸ਼੍ਰੀ ਭਾਨੀ ਸਾਹਿਬ ਤੋਂ, ਜਿਹੜੇ ਸੋਨੂ ਕੁਲਫੀ ਵਾਲੇ ਜਿਹੜੇ ਭਾਈ ਸਾਹਿਬ ਹੈ, ਉਹਨਾਂ ਵੱਲੋਂ ਵੀ ਇੱਥੇ ਇੰਪਾਇਰ ਜਿਹੜਾ ਹਾਰਸ ਕੱਪ ਦੇ ਵਿੱਚ ਸ਼ੋਅ ਦੇ ਵਿੱਚ ਆਪਣਾ ਘੋੜਾ ਲਿਆਇਆ ਗਿਆ ਔਰ ਤਾਜ਼ਾ ਤਾਜ਼ਾ ਆਸਟ੍ਰੇਲੀਅਨ ਹੋਇਆ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਘੋੜੇ ਦੀ ਜਿਹੜੀ ਖੂਬਸੂਰਤੀ ਹੈ ਉਹ ਆਪਣੇ ਆਪ 'ਚ ਆਪਣੇ ਜਿਹੜੇ ਚੀਜ਼ਾਂ ਨੂੰ, ਆਪਣੇ ਫੀਚਰਸ ਨੂੰ ਬਿਆਨ ਕਰਦੀ ਹੈ। ਦੇਖਦੇ ਰਹੋ, ਬਣੇ ਰਹੋ Jan Hetaishi.